ਭਾਜੀ ਹਰੀ ਚੇਤਨ ਭਾਜੀ ਕਹਿੰਦੇ ਤੇ ਪ੍ਰਬੰਧਕ ਕਮੇਟੀ ਕਹਿੰਦੀ ਹੈ, ਜੋ ਸਕੋਰ ਬੋਰਡ ਖੇਡ ਮੇਲੇ ਪੰਜਾਬ ਦੀਆਂ ਲਿਖਤਾਂ ਨੇ, ਉਹ ਦੱਸੇ ਜਾਣਗੇ। ਨੰਬਰ ਕੀ ਨੇ? 34.5 ਨੰਬਰ ਨੇ ਸ਼ਕਰਪੁਰ ਦੇ, 36 ਨੰਬਰ ਨੇ ਭੋਏਵਾਲ ਦੇ, ਤੇ ਭੋਏਵਾਲ ਦੀ ਟੀਮ ਅੱਜ ਦਾ ਕਬੱਡੀ ਕੱਪ ਜਿੱਤ ਗਈ ਹੈ ਜੀ। ਬੈਸਟ ਰੇਡਰ, 17 ਕਬੱਡੀਆਂ, 16 ਨੰਬਰ ਦੇਸੀ ਫਰਮਾਨਾ ਇਹਦੇ ਕਬੱਡੀ ਕੱਪ ਦਾ ਬੈਸਟ ਮੋਟਰਸਾਈਕਲ ਦਾ ਜੇਤੂ ਬਣ ਗਿਆ ਦੇਸੀ ਫਰਮਾਨਾ। ਸੁਨਿਆਰਾ ਤਲਵੰਡੀ ਚੌਧਰੀਆਂ ਦੇ 11 ਟੱਚ ਤੇ 4 ਜੱਫੇ। ਸ਼ਾਕੇ ਦੇ ਹੈਗੇ 14 ਟੱਚ ਤੇ 5 ਜੱਫੇ। ਅੱਜ ਦਾ ਬੈਸਟ ਜਾਫੀ ਸ਼ਾਕਾ ਦਿਆਲਪੁਰੀਆ ਬਣ ਗਿਆ। ਇਹ ਸੁਰਖਪੁਰੋਂ ਵੀ ਬੈਸਟ ਸੀਗਾ ਤੇ ਜੰਡੂ ਸਿੰਘ ਦੇ ਕਬੱਡੀ ਕੱਪ ਤੋਂ ਬੈਸਟ ਸੀਗਾ। ਟੀਮ ਦੀ ਸਹਿਮਤੀ ਦੇ ਨਾਲ ਸੁਨਿਆਰਾ ਤਲਵੰਡੀ ਚੌਧਰੀਆਂ ਵਾਲਾ ਬੈਸਟ ਹੈ। ਬਹੁਤ ਬਹੁਤ ਧੰਨਵਾਦ ਜਿੰਨੇ ਵੀਰ ਪੁੱਜੇ ਆ। ਲੈ ਜੀ ਮੋਟਰਸਾਈਕਲ ਲੈ ਆਈਏ ਆਪਾਂ, ਬੇਨਤੀ ਹੈ।